ਇਹਦੇ ਪੈਰ ਨਾ ਕਾਲੇ ਹੋ ਜਾਣ। ਮੈਂ ਫੁਲਕਾਰੀ ਚੱਕਣ ਚੱਲੀ ਸੀ।
ਕਿਉਂ?
ਮੈਂ ਸੋਹਣੀ ਲੱਗਦੀ ਆ? ਮੈਂ ਸੋਹਣੀ ਲੱਗਦੀ ਆ?
ਉਹ ਉਧਰ ਵੇਖੀ, ਬੁੱਢੀਆਂ ਬੁੱਢੀਆਂ ਐਨ ਵੀ ਲਿਆ, ਬਾਅਦ ਚ ਚੱਕ ਲਈਆਂ ਹੁਣ।
ਉਹ ਲੈ ਉੱਥੇ ਬਾਹਰ ਚ। ਕੀ ਖਾਊਗਾ ਨੂਰ?
ਨੂਰ ਆਓ ਉੱਥੇ ਖਾਂਦੇ ਆ, ਉੱਥੇ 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 ਖਾਂਦੇ ਆਪਾਂ।
ਚੀਜ਼ੀਆਂ। ਵਾਹ, ਮੈਂ ਕਿੰਨੀ ਸੋਹਣੀ ਲੱਗਦੀ ਦੇਖਿਆ।
ਬਟ ਬਿਊਟੀਫੁਲ
ਮੈਂ
ਸੇਮ। ਉਹ ਅੱਗੇ ਕੁੜੀ ਵੀ
ਵਿਆਹ ਵਾਲੀ।
ਵਿਆਹ ਵਾਲੀ ਆ, ਆਪਣੀ ਗੁੜੀਆ ਛੋਟੀ ਜੀ। ਉਹ ਵਿਆਹ ਵਾਲੀ ਕੁੜੀ। ਘਰ ਬਣ ਗਿਆ ਸੋਹਣਾ ਸੋਹਣਾ। ਇੱਧਰ ਹਜੇ ਤੀਕ ਤੁਹਾਨੂੰ ਦਿਖਾ ਕੇ ਗਿਆ ਸੀ ਨਾ, ਘੰਟਾ ਹੋ ਗਿਆ ਇਹਨਾਂ ਤੋਂ ਹਜੇ ਤੀਕ ਬਣੀ ਨਹੀਂ, ਹਜੇ ਤੀਕ ਵੀ ਨਹੀਂ ਬਣੀ। ਬਸ ਆ ਵੇ ਇਹਨਾਂ ਤੋਂ ਨਹੀਂ ਰੰਗੋਲੀ ਬਣਦੀ ਅੱਜ। ਆ ਵੇ ਇਹ ਤੋਂ ਬਣਾਓ, ਇਹਦੇ ਨਾਲ ਨਾ ਪੁੱਤ ਰੰਗੋਲੀ ਬਣਵਾ, ਇਹਨਾਂ ਤੋਂ ਨਹੀਂ ਬਣਦੀ। ਆਉਂਦੇ ਤੱਕ ਤਾਂ ਆ ਗਈ ਜੋਇਆ। ਜੋਇਆ ਤੂੰ ਬਣਾ ਲੇਂਗੀ ਨਾ ਰੰਗੋਲੀ?
ਇਹਦੇ ਉੱਤੇ ਉੱਤੇ ਬਣਾ ਦੂੰਗਾ।
ਚਲੋ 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 ਚਲੋ,
ਹੋ ਆ ਗਈ।
ਇੱਧਰ ਦੇਖ ਕਿੱਥੇ ਆ ਗਏ ਨੂਰ?
ਅਸੀਂ ਆ ਗਏ ਵਿਆਹ ਵਾਲੇ ਘਰੇ।
ਹੈਂ
ਨੂਰ ਦੱਸ।
ਚਾਚੀ ਆ ਗਏ ਪੂਰੀ ਤਿਆਰ ਹੋ ਕੇ। ਇੱਧਰ ਹਲਦੀ ਦੀ ਬਣਾਇਆ, ਇੱਥੇ ਲੱਗਣੀ ਹਲਦੀ ਤੇ ਕੁੜੀਆਂ ਬਣਾਈ ਜਾਂਦੀਆਂ ਹੈਗੀਆਂ ਰੰਗੋਲੀ। ਇਹਨਾਂ ਦੋਵਾਂ ਨੂੰ ਬਣਾਉਣੀ ਨਹੀਂ ਆਉਂਦੀ।
ਉਹਦੇ ਤੇ ਹਲਦੀ ਪਾਈ ਨਹੀਂ ਪਾਉਣੀ ਭਾਬੀ? ਨਹੀਂ ਪਾਉਣੀ।
ਇੱਥੇ ਬਹਿ ਕੇ ਸਾਰੇ ਜਣੇ ਵੇਖਣਗੇ ਜਾਗੋ।
ਜਿਹੜਾ ਵਟਣਾ ਬਣਿਆ ਬਣਾਇਆ ਜਾਂਦਾ ਉਹਦੇ 'ਚ ਹਲਦੀ।
ਆਹ ਡੈਕੋਰੇਸ਼ਨ ਕੋਈ ਨਹੀਂ ਆਉਂਦੇ ਆ, ਉਹ ਆਈ ਜਾਂਦੇ ਸੀ ਨਾਲੇ ਮੰਮੀ ਹੋਰੀ ਵੀ। ਘਰ ਦੀ ਡੈਕੋਰੇਸ਼ਨ ਬਹੁਤ ਸੋਹਣੀ ਹੋਈ। ਉੱਥੇ ਹੀ ਉਹ ਮੰਮੀ ਨਾਲ ਡੀਕੀ ਜਾਂਦੀ ਸੀਗੀ। ਹਾਂ ਆਉਂਦੇ ਹੀ ਆ ਬਸ ਉਹ ਰਵਿੰਦਰ ਤੇ ਉਹ। ਹੈਂ ਨਹੀਂ ਨਹੀਂ ਆਉਂਦੇ ਹੀ ਆ ਬਸ, ਬਹਿ ਜਾਓ। ਵਿਆਹ ਵਾਲਾ ਘਰ। ਇਹ ਜਸਟ ਬਸ ਬੈਠ ਕੇ ਸਿੱਖ ਰਹੀਆਂ, ਇਹਨਾਂ ਵੱਲ ਕੋਈ ਨਹੀਂ ਦੋਵਾਂ ਨੂੰ।
ਕਿੰਨੇ ਨੰਬਰ ਪੇਟੀ ਆ? ਤਿੰਨ ਇਹ ਬਾਅਦ ਚ ਲੱਗੂ।
ਆ ਟਰੱਕ ਜੇ ਭਜਾਈ ਲਿਆਉਂਦਾ ਦਵਾ ਦਵਾ। ਹੌਲੀ ਆ ਹੌਲੀ ਭਰਾ।
ਚੱਲ ਚਾਹ ਚੱਕ ਲਈ ਚੜਾ ਦੇ ਫਲੋਰ ਤੇ।
ਆਂਟੀ ਤਿਆਰ ਕਰਾਉਣ ਡਈ ਆ, ਗਾਨੇ ਗੁਨੇ ਰਖਾਉਣ ਡਈ ਆ।
ਇੱਧਰ ਲੱਗੂਗਾ ਫਰੂਟ ਵਗੈਰਾ ਤੇ ਇੱਧਰ ਬਣੀ ਜਾਂਦਾ ਹੈਗਾ ਤੇ ਇੱਧਰ ਸਿਟਿੰਗ ਪਲੇਸ ਆ ਗਈ। ਡੈਕੋਰੇਸ਼ਨ ਬਹੁਤ ਵਧੀਆ ਹੋ ਗਈ ਆ। ਨਹੀਂ ਬਣਾਉਂਦੇ, ਤੁਹਾਡੀ ਗੱਲ ਆ ਕੋਈ ਯਾਰ। ਆ ਫਿਰਦਾ ਸਾਡਾ ਦਾਦਾ ਮੇਰਾ। ਇੱਧਰ ਵੀ ਆ ਗਈ ਸਿਟਿੰਗ ਪਲੇਸ ਤੇ ਇੱਧਰ ਡੈਕੋਰੇਸ਼ਨ। ਵਧੀਆ ਵਧੀਆ ਵੀਰ।
ਯਾਰ ਬਈ ਇੱਧਰ ਮੇਰੀ ਗੱਲ ਸੁਣ, ਮੈਂ ਤੈਨੂੰ ਦਵਾਈ।
ਔਰ ਡੈਕੋਰੇਸ਼ਨ ਆ ਗਈ। ਭਾਈ ਮੜੇ ਇੱਧਰ ਬਣੀ ਜਾਂਦੇ ਹੈਗੇ ਪਕੌੜੇ। ਹੋਰ ਕਿਵੇਂ ਆ? ਵਧੀਆ ਵਧੀਆ। ਇੱਧਰ ਬਣਦੇ ਆ ਪਨੀਰ ਵਾਲੇ ਪਕੌੜੇ। ਆਹ ਤਾਂ ਆਪਣੇ ਪੁਰਾਣੇ ਬੰਦੇ ਆ, ਤੁਸੀਂ ਜਾਣਦੇ ਹੀ ਆ। ਹਜੇ ਕੱਚੀ ਆ ਨਾ। ਤੰਦੂਰੀ ਵੀ ਲੱਗੂਗਾ? ਤੰਦੂਰੀ ਵੀ ਲੱਗੂ? ਦੂਜਾ ਹੀ ਆ, ਰੋਸਟਡ ਆ ਇਹ। ਇੱਧਰ ਡੀਜੇ ਵਾਲਾ ਸਮਾਨ ਉਤਰ ਹੀ ਜਾਂਦਾ ਹੈਗਾ। ਚਲੋ ਬਾਈ, ਬਾਕੀ ਮਿਲਦੇ ਆ ਬਾਅਦ। ਇੱਧਰ ਲੱਗੂਗਾ ਫਰੂਟ ਵਗੈਰਾ ਤੇ ਇੱਧਰ ਬਣੀ ਜਾਂਦਾ ਹੈਗਾ ਤੇ ਇੱਧਰ ਸਿਟਿੰਗ ਪਲੇਸ ਆ ਗਈ। ਡੈਕੋਰੇਸ਼ਨ ਬਹੁਤ ਵਧੀਆ ਹੋ ਗਈ ਆ। ਨਹੀਂ ਬਣਾਉਂਦੇ, ਤੁਹਾਡੀ ਗੱਲ ਆ ਕੋਈ ਯਾਰ। ਆ ਫਿਰਦਾ ਸਾਡਾ ਦਾਦਾ ਮੇਰਾ। ਇੱਧਰ ਵੀ ਆ ਗਈ ਸਿਟਿੰਗ ਪਲੇਸ ਤੇ ਇੱਧਰ ਡੈਕੋਰੇਸ਼ਨ।
ਵਧੀਆ ਵਧੀਆ ਵੀਰ।
ਪੈਰ ਪਈ ਇੱਧਰ ਮੇਰੇ ਘਰ ਮੈਂ ਤਾਂ ਦਵਾਈ।
ਔਰ ਡੈਕੋਰੇਸ਼ਨ ਆ ਗਈ। ਭਾਈ ਮੜੇ ਇੱਧਰ ਬਣੀ ਜਾਂਦੇ ਹੈਗੇ ਪਕੌੜੇ। ਹੋਰ ਕਿਵੇਂ ਆ? ਵਧੀਆ ਵਧੀਆ। ਇੱਧਰ ਬਣਦੇ ਆ ਪਨੀਰ ਵਾਲੇ ਪਕੌੜੇ। ਆਹ ਤਾਂ ਆਪਣੇ ਪੁਰਾਣੇ ਬੰਦੇ ਤੁਸੀਂ ਜਾਣਦੇ ਆ। ਹਜੇ ਕੱਚੀ ਹੀ ਆ ਨਾ। ਤੰਦੂਰੀ ਵੀ ਲੱਗੂਗਾ? ਤੰਦੂਰੀ ਵੀ ਲੱਗੂ? ਦੂਜਾ ਹੀ ਆ, ਰੋਸਟਡ ਆ ਇਹ। ਇੱਧਰ ਡੀਜੇ ਵਾਲਾ ਸਮਾਨ ਉਤਰ ਹੀ ਜਾਂਦਾ ਹੈਗਾ। ਚਲੋ ਬਾਈ, ਬਾਕੀ ਮਿਲਦੇ ਆ।